ਹੋਈ ਸੀ, ਠੀਕ ਆ, ਜਿਸ ਦੇ ਆਧਾਰ ਤੇ, ਠੀਕ ਆ, ਮੇਰੇ ਐਸਆਈ ਲਾਭ ਸਿੰਘ ਨੇ ਮੌਕਾ ਪਰ ਪਹੁੰਚ ਕੇ, ਠੀਕ ਹੈ ਨਾ, ਤੇ ਰੇਡ ਕੀਤਾ ਗਿਆ ਸੀਗਾ ਤੇ ਜਿਹਦੇ ਦੌਰਾਨ ਸਰਚ ਦੇ ਦੌਰਾਨ, ਠੀਕ ਹੈ ਨਾ, ਉਹਦੀ ਉਹਦੇ ਕੋਲੋਂ ਇੱਕ ਕੇਜੀ
ਹੁਣ ਪੂਰਾ।
ਵੀ ਨਾ ਦਿਖਾਉਂਦਾ।
ਇਹ ਕੋਈ ਸਤਪਾਲ ਲੰਬੂ ਥੋੜੀ ਹੈ, ਇਹ ਪੁਰਸ਼ੋਤਮ ਹੈ।
ਦਿਖਾਈ ਜਰਾ ਫਿੱਤੀ।
ਬੜਾ
ਉਹ ਦੁੱਧ ਥੋੜਾ, ਦੁੱਧ ਐਸਐਚਓ ਤੋਂ ਚੱਕ ਕੇ ਲਿਆ ਉੱਪਰੋਂ।
ਬਸ ਜਿੰਨਾ ਕਿ ਉਹਨੇ ਬਣਾ।
ਮੁਖਬਰੀ ਹੋਈ ਸੀ ਕਿ ਪਿੰਡ ਦਾਨੀਪੁਰ ਦੇ ਵਿੱਚ ਇੱਕ ਬੰਦਾ ਕਾਰ ਲੈ ਕੇ ਜੋ ਖੜਾ, ਠੀਕ ਆ, ਕਾਰ ਨੰਬਰ ਦੱਸਿਆ ਸੀ ਸਾਰਾ ਕੁਝ, ਉਹਦੇ ਆਧਾਰ ਤੇ, ਠੀਕ ਹੈ ਨਾ, ਮੇਰੇ ਐਸਆਈ ਲਾਭ ਸਿੰਘ ਵੱਲੋਂ ਇਸ ਸਾਥੀ ਪੁਲਿਸ ਪਾਰਟੀ ਨੇ ਰੇਡ ਕੀਤਾ ਗਿਆ।
ਕਾਰ ਕਿੱਥੇ? ਮੈਂ ਕਿਹਾ ਤੁਹਾਡੇ ਕਰਕੇ ਸਾਹਮਣੇ ਤਾਂ ਆਪੇ ਆ ਜਾਏ।
ਇੱਥੇ ਲੈ ਜਾਓ,
ਇਹ ਫਰਮਾਨ ਨੂੰ ਕਿਹਾ।
ਉਹ ਨਹੀਂ ਨਹੀਂ ਖੜ ਦਿੰਦੇ, ਅਜੇ ਬੈਠ ਨਹੀਂ ਕਰੇਗਾ।
ਲੈ ਜਾਓ।
ਲਾ ਲੈ ਲਾ ਲੈ, ਇਹਨੂੰ ਡਾਊਨ ਕਰਦਾ ਹੀ ਕਿਵੇਂ ਕਰਦਾ? ਬਸ ਇੰਨਾ ਕੁ। ਹੁਣ ਦੁਬਾਰਾ ਤੇ ਪਹਿਲਾਂ ਤੂੰ ਕਰ ਬੈਠ, ਪਹਿਲਾਂ ਤੈਨੂੰ ਕਾਲੀ ਹੈ।
ਫਰਮਾਨ ਇੱਕ ਆ ਸਾਹਮਣੇ ਘਰ ਦੇ ਵਾਲਾ ਵੀ ਹੈਗਾ, ਉਹ ਵੀ ਕਹਿੰਦਾ ਮੈਨੂੰ ਬੁਲਾ ਲਿਆ ਕਰੋ ਯਾਰ।
ਹੈ ਜੀ, ਕਿਹਨੂੰ?
ਆ ਸਾਹਮਣੇ ਘਰ ਦੇ ਵਾਲਾ।
ਮੇਰੀ ਗੱਲ।
ਦਲਬਾਰਾ ਜੀ।
ਹੈਂ?
ਦਲਬਾਰਾ ਜੀ।
ਦਲਬਾਰਾ?
ਹਾਂਜੀ ਹਾਂਜੀ।
ਦਲਬਾਰਾ ਕਿੱਥੇ ਲੈ ਕੇ ਆਉਂਦਾ ਫੀਮ ਤੋਂ, ਕਿੱਥੇ ਵੇਚਦਾ?
ਬਸ ਜੀ, ਗਲਤੀ ਹੋ ਗਈ ਜੀ ਮੇਰੇ ਪਾਸ ਤਾਂ ਬਹੁਤ ਬੜੀ।
ਪਹਿਲੇ ਵੀ ਕਰਦਾ ਸੀ ਕੰਮ?
ਨਾ ਜੀ ਨਾ, ਪਹਿਲੀ ਵਾਰ ਲਿਆਇਆ ਤਾ ਜੀ ਮੈਂ ਤਾਂ।
ਹੂੰ।
ਕੱਲ੍ਹ ਮੇਰੇ ਐਸਆਈ ਲਾਭ ਸਿੰਘ ਨੂੰ ਪਿੰਡ ਮਿਆਲ ਕਲਾਂ ਦਾਣਾ ਮੰਡੀ ਦੇ ਵਿੱਚ ਇੱਕ ਮੁਖਬਰੀ ਹੋਈ ਸੀਗੀ। ਇੱਕ ਦਾਨੀਪੁਰ ਇੱਕ ਬੰਦਾ ਕਾਰ ਦੇ ਵਿੱਚ ਆਇਆ ਜੋ ਅਫੀਮ ਵੇ- ਵੇਚਦਾ, ਜਿਹਦਾ ਨਾਂ ਹੈਗਾ ਦਲਬਾਰਾ ਸਿੰਘ ਔਰਫ ਕਾਲਾ, ਪੁੱਤਰ ਹਜੂਰਾ ਸਿੰਘ, ਵਾਸੀ ਭਗਵਾਨਪੁਰਾ, ਪੀ ਐਸ ਜੁਲਕਾਂ ਥਾਣੇ ਦਾ ਰਹਿਣ ਵਾਲਾ ਸੀਗਾ, ਠੀਕ ਆ, ਵੀ ਅਫੀਮ ਦਾ ਜਿਹੜਾ ਹੈਗਾ ਸਪਲਾਈ ਕਰਨ ਆਇਆ, ਜਿਸ ਦੇ ਆਧਾਰ 'ਤੇ ਮੇਰੇ ਐਸਆਈ ਲਾਭ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਦੌਰਾਨੇ, ਠੀਕ ਹੈ, ਨਾਕਾ ਬੰਦੀ ਉੱਥੇ ਜਾ ਕੇ ਰੇਡ ਕੀਤਾ। ਮੌਕੇ 'ਤੇ ਪਹੁੰਚ ਕੇ ਰੇਡ ਦੌਰਾਨ ਜਿਹਦੇ ਕਬਜ਼ੇ ਦੇ ਵਿੱਚੋਂ ਇੱਕ ਕੇ ਕਿਲੋ ਸੱਤਰ ਗ੍ਰਾਮ ਅਫੀਮ ਆ ਜਿਹੜੀ ਹੈਗੀ ਸਾਨੂੰ ਉਹਦੀ ਗੱਡੀ ਦੇ ਵਿੱਚੋਂ ਉਹਦੇ ਕੋਲੋਂ ਰਿਕਵਰ ਹੋਈ ਹੈ।
ਕੋਈ ਰਿਮਾਂਡ ਵੀ ਲਓਗੇ ਅਦਾਲਤ ਵਿੱਚ?
ਇਹਦਾ ਹਾਂ, ਅਸੀਂ ਇਹਦਾ ਪੁਲਿਸ ਰਿਮਾਂਡ ਲੈ ਰਹੇ ਹਾਂ। ਫਰਦਰ ਜਿਹੜਾ ਪੁੱਛ ਰਹੇ ਹਾਂ ਵੀ ਇਹ ਕਿੱਥੋਂ ਆਈ ਸੀ ਅਤੇ ਕਿੱਥੇ ਦੇਣੀ ਸੀਗੀ। ਇਹ ਸਾਰਿਆਂ ਨੂੰ ਜਿਹੜੇ ਹੈਗੇ ਬੈਕਵਰਡ ਜਿਹੜੇ ਹੈਗੇ ਅੱਗੇ ਸਾਰੇ ਬੰਦੇ ਨੂੰ ਅਸੀਂ ਇਹਦੇ ਵਿੱਚ ਐਡਵਾਂਸ ਪਾਰਟੀ ਨੂੰ ਅਸੀਂ ਪੁੱਛਗਿੱਛ ਕਰਕੇ ਜੋ ਵੀ ਹੈਗੀ ਫਰਦਰ ਕਾਰਵਾਈ ਕਰਾਂਗੇ।
ਜਿਹੜੀ ਪੰਜਾਬ ਸਰਕਾਰ ਮੁਹਿੰਮ ਚੱਲੀ ਵੀ ਜਿਹੜੀ ਨਸ਼ਾ ਵਿਰੋਧੀ।
ਜੋ ਮਾਨਯੋਗ ਸੀ ਐਮ ਸਾਹਿਬ ਵੱਲੋਂ ਅਤੇ ਮਾਨਯੋਗ ਸਾਡੇ ਡੀ ਜੀ ਪੀ ਸਾਹਿਬ ਵੱਲੋਂ ਅਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਦੇ ਹੁਕਮ ਨਿਰਦੇਸ਼ਾਂ ਦੇ ਤਹਿਤ, ਠੀਕ ਆ, ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ। ਜੋ ਵੀ ਨਸ਼ੇ ਦੇ ਸੌਦਾਗਰ ਮੇਰੇ ਏਰੀਏ ਦੇ ਵਿੱਚ ਕੋਈ ਸਪਲਾਈ ਕਰਨ ਆਉਂਦਾ ਜਾਂ ਕੋਈ ਜਾਂ ਵੇਚਦਾ, ਸਭ ਨੂੰ ਮੇਰੀ ਪੂਰੀ ਵਾਰਨਿੰਗ ਆ, ਠੀਕ ਆ, ਵੀ ਜ਼ਿਆਦਾ ਇਹ ਨਸ਼ੇ ਵੇਚਣ ਨੂੰ ਮੇਰੇ ਏਰੀਏ ਦੇ ਵਿੱਚੋਂ ਬਾਜ਼ ਆ ਜਾਓ ਅਤੇ ਨਹੀਂ ਹਰ ਨੂੰ ਹਰ ਇੱਕ ਨੂੰ ਸਲਾਖਾਂ ਪਿੱਛੇ ਧੱਕਿਆ ਜਾਊਗਾ।